ਗੁਰਾਇਆ ਸ਼ਹਿਰ ਲਈ ਨਵੀਂ ਲਿਆਂਦੀ ਗਈ ਐਂਬੂਲੈਂਸ ਅੱਜ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟਿਆ ਗੁਰਾਇਆ ਤੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਮੇਨ ਚੌਂਕ ਗੁਰਾਇਆ ਵਿਖੇ ਲੋਕ ਅਰਪਣ ਕੀਤੀ ਗਈ। ਗੁਰਾਇਆ ਐਂਬੂਲੈਂਸ ਵੈਲਫੇਅਰ ਸੁਸਾਇਟੀ ਰਜਿਸਟਰਡ ਵੱਲੋਂ ਕਰਵਾਏ ਗਏ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਪਹੁੰਚੇ, ਜਿਸ ਵਿੱਚ ਨਗਰ ਕੌਂਸਲ ਗੁਰਾਇਆ ਦੇ ਕੌਂਸਲਰ, ਵੱਖ-ਵੱਖ ਕਲੱਬਾਂ ਦੇ ਆਗੂ ਅਤੇ ਹੋਰ ਪਤਵੰਤੇ ਵੀ ਸਮਾਗਮ ਵਿੱਚ ਸ਼ਾਮਿਲ ਹੋਏ। ਇਸ ਮੌਕੇ ਸੰਬੋਧਨ ਕਰਦੇ ਹੋਏ ਸੁਸਾਇਟੀ ਦੇ ਪ੍ਰਧਾਨ ਪ੍ਰੋਫੈਸਰ ਕੁਲਕਰਨ ਸਿੰਘ, ਰਾਜਨ ਮੱਕੜ, ਮੁਨੀਸ਼ ਬਾਵਾ, ਹੈਪੀ ਮਾਹੀ ਨੇ ਕਿਹਾ ਕਿ ਸੁਸਾਇਟੀ ਦੇ ਮੈਂਬਰਾਂ ਵੱਲੋਂ ਪਹਿਲਾਂ ਆਪਣੇ ਪੱਧਰ ਤੇ ਪੁਰਾਣੀ ਐਂਬੂਲੈਂਸ ਨੂੰ ਚਲਾਇਆ ਜਾ ਰਿਹਾ ਸੀ, ਪਰ ਐਂਬੂਲੈਂਸ ਦੀ ਹਾਲਤ ਜ਼ਿਆਦਾ ਵਧੀਆ ਨਾ ਹੋਣ ਕਾਰਨ ਐਂਬੂਲੈਂਸ ਦੂਰ ਦੁਰਾਡੇ ਨਹੀਂ ਜਾ ਸਕਦੀ ਸੀ, ਜਿਸ ਲਈ ਨਵੀਂ ਐਂਬੂਲੈਂਸ ਲਿਆਉਣ ਦਾ ਵਿਚਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਐਨਆਰਆਈ ਵੀਰਾਂ, ਸ਼ਹਿਰ ਨਿਵਾਸੀਆਂ ਵੱਲੋਂ ਸੁਸਾਇਟੀ ਨੂੰ ਦਿਲ ਖੋਲ੍ਹ ਕੇ ਸਹਿਯੋਗ ਦਿੱਤਾ ਗਿਆ, ਜਿਸ ਕਾਰਨ ਸੁਸਾਇਟੀ ਹੁਣ ਇੱਕ ਨਵੀਂ ਐਂਬੂਲੈਂਸ, ਤਿੰਨ ਵੀਲ ਚੇਅਰ, ਦੋ ਸਟੈਂਡ ਲੈ ਕੇ ਆਏ ਹਨ, ਜੋ ਲੋਕਾਂ ਨੂੰ ਸਮਰਪਿਤ ਕਰ ਦਿੱਤੇ ਗਏ ਹਨ। ਸੁਸਾਇਟੀ ਮੈਂਬਰਾਂ ਨੇ ਅੱਗੇ ਦੱਸਿਆ ਕਿ ਲੋਕਾਂ ਵੱਲੋਂ ਦਿੱਤੇ ਗਏ ਸਹਿਯੋਗ ਸਦਕਾ ਹੁਣ ਸ਼ਹਿਰ ਲਈ ਨਵਾਂ ਸ਼ਵ ਵਾਹਨ ਵੀ ਲਿਆਂਦਾ ਜਾ ਰਿਹਾ ਹੈ, ਜਿਸ ਦੇ ਲਈ ਲੋਕਾਂ ਵੱਲੋਂ ਦਿੱਤੇ ਸਹਿਯੋਗ ਵਿੱਚੋਂ ਕਾਫੀ ਫੰਡ ਬਚਿਆ ਹੈ। ਉਨ੍ਹਾਂ ਕਿਹਾ ਕਿ ਉਹ ਅੱਗੇ ਤੋਂ ਵੀ ਆਸ ਕਰਦੇ ਹਨ ਕਿ ਇਸੇ ਤਰੀਕੇ ਦੇ ਨਾਲ ਲੋਕ ਸੇਵਾ ਲਈ ਐਨਆਰਆਈ ਵੀਰ, ਸਮਾਜ ਸੇਵੀ ਸੰਸਥਾਵਾਂ ਅਤੇ ਦਾਨੀ ਸੱਜਣ ਸੁਸਾਇਟੀ ਨੂੰ ਸਹਿਯੋਗ ਕਰਦੇ ਰਹਿਣਗੇ।
ਬਹੁਤ ਸ਼ੁਭ ਦਿਹਾੜਾ ਹੈ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਬੜੀ ਕਿਰਪਾ ਹੋਈ ਮਹਾਰਾਜ ਦੀ ਕਿ ਅੱਜ ਆਪਣੇ ਗੁਰਾਇਆਂ ਨੂੰ ਐਂਬੂਲੈਂਸ ਮਿਲੀ। ਅੱਜ ਦਾ ਦਿਨ ਆਪਾਂ ਸਾਰਿਆਂ ਨੇ ਇਹ ਸੀ ਕਿ ਲੋਕ ਅਰਪਣ ਕਰਨੀ ਹੈ, ਨਾਲ ਦੀ ਨਾਲ ਜਿੰਨੇ ਵੀ ਸਾਡੇ ਕੋਲ ਮਾਇਆ ਇਕੱਤਰ ਹੋਈ ਹੈ ਉਹਦਾ ਹਿਸਾਬ ਦੇਣਾ ਆ। ਔਰ ਆਪਾਂ ਪਹਿਲਾਂ ਵੀ ਕਿਹਾ ਸੀ ਕਿ ਇਹ ਅਸੀਂ ਕੋਈ ਆਊਟ ਆਫ ਦਾ ਵਰਲਡ ਕੰਮ ਨਹੀਂ ਕਰ ਰਹੇ, ਇਹ ਸਾਡਾ ਫਰਜ਼ ਆ, ਇਹ ਸਾਡੀ ਪਹਿਲੀ ਮੁੱਢਲੀ ਜ਼ਰੂਰਤ ਆ ਕਿ ਅਸੀਂ ਜਿਹੜਾ ਇੱਕ ਇੱਕ ਰੁਪਏ ਦਾ ਹਿਸਾਬ ਆ ਉਹ ਲੋਕਾਂ ਦੇ ਸਾਹਮਣੇ ਰੱਖੀਏ। ਤੇ ਅੱਜ ਸਾਡੇ ਕੋਲ 18,53,000 ਦੇ ਕਰੀਬ ਜਿਹੜਾ ਕੱਲ੍ਹ ਤੱਕ ਦੀ ਪੈਸੇ ਆ ਉਹ ਇਕੱਠੇ ਹੋਏ ਆ। ਉਹਦੇ ਸਹਿਯੋਗ ਦੇ ਨਾਲ ਜਿਹੜੀ ਆ ਉਹ ਐਂਬੂਲੈਂਸ ਆਈ ਹੈ। 8.25 ਲੱਖ ਰੁਪਏ ਦਾ ਕਰੀਬ ਐਂਬੂਲੈਂਸ ਦੇ ਉੱਪਰ ਖਰਚਾ ਹੈ। ਬਾਕੀ ਆਪਣੇ ਕੋਲੇ ਐਂਬੂਲੈਂਸ ਤੋਂ ਬਾਅਦ ਖਰੀਦਣ ਤੋਂ ਬਾਅਦ ਚੋਂ ਵੀ ਪੈਸੇ ਬਚੇ ਹਨ। ਉਹਨਾਂ ਪੈਸਿਆਂ ਦੇ ਨਾਲ ਸਾਰੇ ਹੀ ਸ਼ਹਿਰ ਦੇ ਜਿਹੜਾ ਲੋਕ ਮਤ ਇਹ ਸੀ ਕਿ ਆਪਾਂ ਸ਼ਵ ਵਾਹਨ ਲੈ ਕੇ ਆਈਏ, ਕਿਉਂਕਿ ਡੈੱਡ ਬੋਡੀ ਨੂੰ ਲੈ ਕੇ ਜਾਣ ਲਈ ਕ੍ਰਿਮੇਸ਼ਨ ਪਲੇਸ ਤੱਕ ਇਹ ਬੜੀ ਪ੍ਰੋਬਲਮ ਹੁੰਦੀ ਹੈ। ਗਲੀਆਂ ਛੋਟੀਆਂ ਹਨ, ਵਹੀਕਲ ਵੱਡਾ ਹੈ, ਇਸ ਲਈ ਇਹ ਛੋਟਾ ਵਹੀਕਲ ਜਿਹੜਾ ਹੈਗਾ ਆ ਉਹ ਵੀ ਲੈ ਕੇ ਆਇਆ ਜਾਵੇ। ਇਹ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਤਨ, ਮਨ ਅਤੇ ਧਨ ਸਾਰਿਆਂ ਦੇ ਨਾਲ ਸੇਵਾ ਕੀਤੀ। ਮੇਰੇ ਖੱਬੇ ਪਾਸੇ ਦੇਹਰਾਦੂਨ ਟੇਲਰਸ ਵਾਲੇ ਹਨ, ਇਹਨਾਂ ਨੇ ਡਰਾਈਵਰਸ ਦੀਆਂ ਡਰੈਸਸ ਜਿਹੜੀਆਂ ਆ ਉਹ ਸੀ ਕੇ ਦਿੱਤੀਆਂ ਅਤੇ ਉਹਨਾਂ ਦਾ ਕੱਪੜਾ ਜਿਹੜਾ ਸੀਗਾ ਉਹ ਵੀ ਦਿੱਤਾ। ਮੇਰੇ ਸੱਜੇ ਪਾਸੇ ਕੇਕੇ ਸਾਊਂਡ ਵਾਲੇ ਹਨ, ਜਿਨ੍ਹਾਂ ਦੀ ਬਦੌਲਤ ਅੱਜ ਬਹੁਤ ਵਧੀਆ ਸਾਊਂਡ ਸਿਸਟਮ ਸੀਗਾ, ਇੰਨਾ ਵਧੀਆ ਸਾਊਂਡ ਸਿਸਟਮ, ਆਲੇ ਦੁਆਲੇ ਬਹੁਤ ਰੌਲਾ ਸੀ, ਤਾਂ ਮੈਨੂੰ ਕੱਲ੍ਹ ਥੋੜ੍ਹਾ ਡਾਊਟ ਸੀ ਕਿ ਕੀ ਅਸੀਂ ਇਹ ਪ੍ਰੋਪਰਲੀ ਸਾਡਾ ਸਾਊਂਡ ਸਿਸਟਮ ਜਿਹੜਾ ਇੰਨਾ ਵਧੀਆ ਹੋਊਗਾ ਕਿ ਅਸੀਂ ਲੋਕਾਂ ਤੱਕ ਇੰਨੇ ਰੌਲੇ ਦੇ ਵਿੱਚ ਆਵਾਜ਼ ਪਹੁੰਚਾ ਸਕੀਏ, ਕਿਉਂਕਿ ਟ੍ਰੈਫਿਕ ਆ, ਹੋਰ ਆ। ਪਰ ਇਹਨਾਂ ਦਾ ਸਾਊਂਡ ਸਿਸਟਮ ਇੰਨਾ ਵਧੀਆ ਸੀ ਕਿ ਕਿਸੇ ਨੂੰ ਮਹਿਸੂਸ ਨਹੀਂ ਹੋਇਆ ਕਿ ਕਿਸੇ ਵੀ ਕਮੀ ਦੀ, ਜਿਹੜੀ ਅਸੀਂ ਓਪਨ ਪਲੇਸ ਦੇ ਵਿੱਚ ਕਰ ਰਹੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਇਹ ਇਵੇਂ ਹੀ ਗੁਰਾਇਆ ਸ਼ਹਿਰ ਦੀ ਜਿਹੜੀ ਆ ਉਹ ਸੇਵਾ ਅੱਗੇ ਤੋਂ ਵੀ ਜਿਹੜਾ ਹੈਗਾ ਆ ਉਹ ਕਰਦੇ ਰਹਿਣਗੇ। ਸਾਰੇ ਹੀ ਸੁਸਾਇਟੀ ਮੈਂਬਰਾਂ ਵੱਲੋਂ ਸਾਰੇ ਹੀ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ NRIs ਜਿਹੜੇ ਆ, ਕਿਉਂਕਿ NRIs ਆ, ਉਹਨਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਟੈਂਟ ਹਾਊਸ ਵਾਲੇ ਹਰਦਿਆਲ ਜੀ ਹੋਣਾਂ ਦਾ, ਉਹਨਾਂ ਦਾ ਬਹੁਤ ਧੰਨਵਾਦ। ਅਸੀਂ ਅਗਰਵਾਲ ਫਾਸਟ ਫੂਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੇ ਕਹਿ ਲਓ ਵੀ ਇੱਕ ਨਿੱਕੇ ਜਿਹੇ ਸੁਨੇਹੇ ਦੇ ਉੱਪਰ ਹੀ ਜਿਹੜੇ ਉਹ ਪਹੁੰਚ ਜਾਂਦੇ ਆ ਔਰ ਇੰਨੀਆਂ ਵਧੀਆ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਆ ਉਹ ਸਾਨੂੰ ਪ੍ਰੋਵਾਈਡ ਕਰਦੇ ਹੈਗੇ ਆ। ਇੰਨਾ ਸ਼ਹਿਰ ਦੇ ਨਾਲ ਪਿਆਰ ਆ ਅਗਰਵਾਲ ਸਾਹਿਬ ਦਾ, ਸਾਡੇ ਗੁਰੂ ਨਾਨਕ ਟੈਂਟ ਹਾਊਸ ਵਾਲਿਆਂ ਦਾ, ਇੰਨਾ ਸ਼ਹਿਰ ਨਾਲ ਪਿਆਰ ਹੈ ਕਿ ਉਹ ਹਮੇਸ਼ਾ ਹੀ ਤਤਪਰ ਰਹਿੰਦੇ ਹਨ। ਸਾਰੇ ਹੀ ਸੁਸਾਇਟੀ ਮੈਂਬਰਾਂ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ, NRIs ਦਾ, ਜਿਹੜਾ ਸਾਡੇ ਕਿ ਬੈਕਬੋਨ ਹਨ, ਜਿਹੜੇ ਕਿ ਭਾਵੇਂ ਸਾਡੇ ਤੋਂ ਤਨੋਂ ਲੱਖਾਂ ਦੂਰ ਹੋਣ, ਪਰ ਮਨ ਉਹਨਾਂ ਦਾ ਜਿਹੜਾ ਆ ਉਹ ਹਮੇਸ਼ਾ ਹੀ ਜਿਹੜਾ ਆ ਆਪਣੇ ਸ਼ਹਿਰ ਦੀ ਬਿਹਤਰੀ ਦੇ ਵਿੱਚ ਜਿਹੜਾ ਆ ਉਹ ਜੁੜਿਆ ਰਹਿੰਦਾ ਹੈ ਤੇ ਹਮੇਸ਼ਾ ਹੀ ਤਿਆਰ ਰਹਿੰਦੇ ਹਨ। ਤੇ ਉਮੀਦ ਹੈ ਕਿ ਇਹੋ ਜਿਹੀ ਹੀ ਅੱਗੇ ਤੋਂ ਵੀ ਮਾਰਗਦਰਸ਼ਨ ਜਿਹੜੇ ਸਾਡੇ ਸ਼ਹਿਰ ਨਿਵਾਸੀ ਆ ਉਹ ਸਾਡਾ ਕਰਦੇ ਰਹਿਣਗੇ। ਜਿੱਥੇ ਵੀ ਕਿਤੇ ਅਸੀਂ ਗਲਤ ਹੋਈਏ, ਜਿੱਥੇ ਵੀ ਕਿਤੇ ਉਹ ਉਹਨਾਂ ਦਾ ਪੂਰਾ ਹੱਕ ਹੈ ਕਿ ਸਾਨੂੰ ਟੋਕ ਕੇ ਸਾਨੂੰ ਕਹਿ ਸਕਣ ਕਿ ਤੁਸੀਂ ਇਹਨੂੰ ਇੱਦਾਂ ਜਿਹੜਾ ਹੈਗਾ ਆ ਉਹ ਸੁਚਾਰੂ ਢੰਗ ਦੇ ਨਾਲ ਚਲਾ ਸਕੀਏ। ਧੰਨਵਾਦ ਸਾਰਿਆਂ ਦਾ ਹੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਵੀਰਾਂ ਭੈਣਾਂ ਨੂੰ ਮੁਬਾਰਕਾਂ। ਜਿਵੇਂ ਪ੍ਰੋਜੈਕਟ ਚੱਲ ਰਿਹਾ ਸੀਗਾ ਸਾਡਾ ਇੱਕ ਐਂਬੂਲੈਂਸ ਲੈਣ ਦਾ, ਉਹਦੇ ਲਈ ਭਰਵਾਂ ਸਹਿਯੋਗ ਪਿਆਰ ਮਿਲਿਆ। ਉਹਦੇ ਹੀ ਜਿਵੇਂ ਅਸੀਂ ਅਨਾਉਂਸ ਕੀਤਾ ਸੀ ਕਿ 16 ਅਗਸਤ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਨ ਇਹ ਲੋਕ ਅਰਪਣ ਕੀਤੀ ਜਾਊਗੀ। ਅੱਜ ਉਹ ਸਮਾਗਮ ਜਿਹੜਾ ਹੋਇਆ, ਉਹਨਾਂ NRI ਵੀਰਾਂ ਦਾ, ਸਾਰੀ ਸੁਸਾਇਟੀਆਂ ਦਾ, ਜਿੰਨੀ ਵੀ ਭਜਨ ਮੰਡਲੀਆਂ, ਜਾਗਰਣ ਕਮੇਟੀਆਂ ਹੈ ਜਾਂ ਜਿਨ੍ਹਾਂ ਨੇ ਵੀ ਆਪਣੇ ਦਸਵੰਧ ਦੇ ਵਿੱਚੋਂ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਨਵਾਂ ਪ੍ਰੋਜੈਕਟ ਜਿਵੇਂ ਦੱਸਤਾ ਕਿ ਸਾਡੇ ਕੋਲ ਜਿਹੜਾ ਕਰੀਬ 10 ਲੱਖ ਦੇ ਕਰੀਬ ਜਿਹੜਾ ਹੋਰ ਫੰਡ ਜਿਹੜਾ ਬਚਿਆ ਹੈ, ਉਹਦੇ ਲਈ ਸ਼ਵ ਵਾਹਨ ਜਿਹੜਾ ਹੈ ਉਹ ਸ਼ਹਿਰ ਦੇ ਲਈ ਲਿਆਂਦਾ ਜਾਊਗਾ। ਉਸ ਤੋਂ ਇਲਾਵਾ ਜਿਹੜੀ ਹੈ ਤਿੰਨ ਵੀਲ ਚੇਅਰ ਹੈ, ਦੋ ਸਟੈਂਡ ਹੈ, ਉਹ ਵੀ ਲੋਕਾਂ ਦੇ ਲਈ, ਲੋਕਾਂ ਦੇ ਸਹਿਯੋਗ ਦੇ ਲਈ ਜਿਹੜਾ ਅਸੀਂ ਅੱਜ ਉਹ ਵੀ ਇੱਥੇ ਦਿਖਾ ਦਿੱਤਾ ਕਿ ਅਸੀਂ ਉਹ ਵੀ ਚੀਜ਼ਾਂ ਜਿਹੜੀਆਂ ਲੈ ਆਏ ਆ। ਇਸ ਤੋਂ ਇਲਾਵਾ ਇੱਕ ਜਿਹੜਾ ਐਂਬੂਲੈਂਸ ਦੇ ਲਈ ਸਾਡੇ ਬਿੱਲੂ ਵੀਰ ਜੀ ਜਿਹੜੇ ਇੱਥੇ ਸੇਵਾਵਾਂ ਦੇ ਰਹੇ ਆ, ਡਰਾਈਵਰ ਵੀਰ ਸਾਡੇ ਆ। ਐਂਬੂਲੈਂਸ ਦਾ ਨੰਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਕਿ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਜਾਂ ਆਪਣੇ ਡਾਇਰੀਆਂ ਦੇ ਵਿੱਚ ਜਿਹੜਾ ਉਹ ਨੋਟ ਕਰ ਲਓ। ਜੇ ਤੁਹਾਨੂੰ ਲੋੜ ਪੈਂਦੀ ਹੈ ਤੇ ਤੁਸੀਂ 96465 80108, ਇਹ ਐਂਬੂਲੈਂਸ ਦਾ ਨੰਬਰ ਹੈ ਜਿਹੜਾ 24 ਘੰਟੇ ਚੱਲਦਾ ਹੈ। ਤੇ ਨੰਬਰ ਇੱਕ ਵਾਰੀ ਫੇਰ ਰਿਪੀਟ ਕਰ ਰਹੇ ਹਾਂ, 96465 80108। ਇਹ ਨੰਬਰ ਹੈ ਸਾਡੇ ਐਂਬੂਲੈਂਸ ਦਾ, ਜਿਹੜਾ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਸੇਵ ਕਰ ਲਓ। ਜੇਕਰ ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਲੋਕੇਸ਼ਨ ਦੱਸ ਸਕਦੇ ਆ, ਤੇ ਸਾਡੇ ਜਿਹੜੇ ਬਿੱਲੂ ਵੀਰ ਹੈ ਜਾਂ ਰਾਜਕੁਮਾਰ ਜੀ ਹੈ ਜਾਂ ਹੋਰ ਜਿਹੜੇ ਵੀ ਇੱਥੇ ਡਰਾਈਵਰ ਵੀਰ ਅਵੇਲੇਬਲ ਹੋਊਗੇ, ਉਹ ਫੌਰੀ ਤੌਰ ਤੇ ਜਿਹੜੇ ਤੁਹਾਡੇ ਕੋਲ ਪਹੁੰਚੂਗੇ। ਅਸੀਂ ਇੱਕ ਵਾਰ ਫਿਰ ਤੋਂ ਸਾਰੇ ਹੀ ਸਾਡੇ ਸਹਿਯੋਗੀ ਸੱਜਣਾ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਸਾਡੇ ਸਫਾਈ ਸੇਵਕਾਂ ਦਾ, ਨਗਰ ਕੌਂਸਲ ਦਾ। ਨਗਰ ਕੌਂਸਲ ਨੇ ਸਾਨੂੰ ਇੱਕ ਭਰੋਸਾ ਦਿੱਤਾ ਹੈ ਕਿ ਜਿਹੜੀ ਅਸੀਂ ਇਹ ਐਂਬੂਲੈਂਸ ਮੇਨ ਚੌਂਕ ਦੇ ਵਿੱਚ ਜਿਹੜੀ ਖੜ੍ਹੀ ਕਰਨੀ ਹੈ, ਉਹਦੇ ਲਈ ਜਗ੍ਹਾ ਬਣਾ ਕੇ ਦੇਣਗੇ, ਸਾਨੂੰ ਜਗ੍ਹਾ ਪ੍ਰੋਵਾਈਡ ਕਰਨਗੇ, ਉਹਦੇ ਜਿਹੜੀ ਵੀ ਬਿਲਡਿੰਗ ਹੋਊਗੀ ਉਹ ਬਣਾ ਕੇ ਦੇਣਗੇ। ਅਸੀਂ ਸਫਾਈ ਸੇਵਕਾਂ ਦਾ, ਨਗਰ ਕੌਂਸਲ ਦਾ ਤੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਦੇ ਹਾਂ, ਸਾਨੂੰ ਜਿਹੜਾ ਸਹਿਯੋਗ ਦਿੱਤਾ।